ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਸਾਹਿਤ ਰੂਪ ਕਰਾਂਗੇ। ਸਾਹਿਤ ਰੂਪ ਆਪਾਂ ਕਰਾਂਗੇ janamsakhi ਤੇ ਜਿਹੜੇ ਕਿ salok। ਇਸ ਤੋਂ ਪਹਿਲਾਂ ਜਿਹੜੇ ਕਿ ਸਾਹਿਤ ਰੂਪ ਜਿਵੇਂ ਨਾਵਲ, ਨਾਟਕ, ਕਹਾਣੀ, ਇਕਾਂਗੀ, ਨਿੱਕੀ ਕਹਾਣੀ, ਜਨਮ ਮਤਲਬ ਕਿ ਸ਼ਿਹਰਫੀ, ਕਾਫੀ, ਕਿੱਸਾ, ਵਾਰ, ਠੀਕ ਹੈ, ਇਹ ਆਪਾਂ ਨੇ ਸਾਰੇ ਅਪਲੋਡ ਕਰ ਰੱਖੇ ਨੇ। ਪਲੇਲਿਸਟ ਬਣੀ ਹੋਈ ਹੈ ਸਾਹਿਤ ਰੂਪ, ਉਹਦੇ ਵਿੱਚੋਂ ਤੁਸੀਂ ਵਿਜ਼ਿਟ ਕਰਕੇ ਵੀਡੀਓਜ਼ ਵਾਚ ਕਰ ਸਕਦੇ ਹੋ। ਹਾਂਜੀ, janamsakhi ਤੇ salok, ਇਹ ਆਪਾਂ ਜਿਹੜੇ ਕਿ ਸਾਹਿਤ ਰੂਪ ਕਰਾਂਗੇ। janamsakhi ਪੁਰਾਤਨ ਪੰਜਾਬੀ ਵਾਰਤਕ ਦਾ ਸ੍ਰੇਸ਼ਟ ਰੂਪ ਹੈ ਤੇ 17ਵੀਂ ਸਦੀ ਤੋਂ ਪੰਜਾਬੀ ਦੇ ਵਿੱਚ janamsakhi ਪਰੰਪਰਾ ਬਹੁਤ ਜ਼ਿਆਦਾ ਬਲਵਾਨ ਰਹੀ ਹੈ। ਇਸ ਦੀ ਪਰਿਭਾਸ਼ਾ ਅਸੀਂ ਇਸ ਤਰ੍ਹਾਂ ਕਰ ਸਕਦੇ ਹਾਂ ਕਿ janamsakhi ਵਿੱਚ ਗੁਰੂ ਸਾਹਿਬਾਨ, ਭਗਤ ਜਾਂ ਅਧਿਆਤਮਕ ਆਗੂ ਦੇ ਜੀਵਨ ਤੇ ਦਰਸ਼ਨ ਸੰਬੰਧੀ ਛੋਟੀਆਂ ਵੱਡੀਆਂ ਸਾਖੀਆਂ, ਕਥਾਵਾਂ ਨੂੰ ਸਹੀ ਕ੍ਰਮ ਦੇ ਵਿੱਚ ਜੋੜ ਕੇ ਪੇਸ਼ ਕੀਤਾ ਜਾਂਦਾ। ਮਤਲਬ ਕਿ janamsakhi ਕੀ ਹੈ? ਜਿਹਦੇ ਵਿੱਚ ਗੁਰੂ ਸਾਹਿਬਾਨ, ਭਗਤ ਜਾਂ ਕੋਈ ਵੀ ਅਧਿਆਤਮਕ ਆਗੂ ਨੇ, ਉਹਨਾਂ ਦੇ ਜੀਵਨ, ਉਹਨਾਂ ਦੇ ਦਰਸ਼ਨ, ਫਿਲੋਸਫੀ ਸੰਬੰਧੀ ਛੋਟੇ ਛੋਟੇ ਜਿਹੜੇ ਜਾਂ ਵੱਡੇ ਵੱਡੇ ਸਾਖੀਆਂ ਨੇ, ਉਹਨਾਂ ਨੂੰ ਕ੍ਰਮਬੱਧ ਕੀਤਾ ਜਾਂਦਾ, ਠੀਕ ਹੈ, ਜੋੜ ਕੇ ਪੇਸ਼ ਕੀਤਾ ਜਾਂਦਾ। janamsakhi ਇਹ ਹੈ ਕਿ 17ਵੀਂ ਸਦੀ ਤੋਂ ਸ਼ੁਰੂ ਹੋਈ ਹੈ, ਬਲਵਾਨ ਰਹੀ ਹੈ ਤੇ janamsakhi ਸਾਖੀਆਂ ਦਾ ਇੱਕ ਸੰਗ੍ਰਹਿ ਹੁੰਦਾ, ਪਰੰਤੂ ਸਾਖੀਆਂ ਦਾ ਸੰਗ੍ਰਹਿ ਜ਼ਰੂਰੀ ਨਹੀਂ ਕਿ janamsakhi ਬਣੇ। ਮੱਧਕਾਲ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਹਾਨ ਵਿਅਕਤੀਤਵ ਤੇ ਵਿਚਾਰਾਂ ਤੋਂ ਪ੍ਰੇਰਿਤ ਹੋ ਕੇ ਸ਼ਰਧਾਵਾਨ ਸਿੱਖਾਂ ਨੇ ਉਹਨਾਂ ਦੇ ਜੀਵਨ ਨਾਲ ਸੰਬੰਧਿਤ ਕਥਾਵਾਂ ਨੂੰ ਲਿਖ ਕੇ janamsakhi sahit roop ਦਾ ਮੁੱਢ ਬੰਨ੍ਹਿਆ। ਇਸ ਤੋਂ ਪਿੱਛੋਂ ਹੋਰਨਾਂ ਭਗਤਾਂ ਤੇ ਮਹਾਂਪੁਰਸ਼ਾਂ ਦੇ ਜੀਵਨੀ ਜਨਮ ਸਾਖੀਆਂ ਵੀ ਲਿਖੀਆਂ ਗਈਆਂ ਨੇ। janamsakhi ਜਿਹੜਾ ਸ਼ਬਦ ਹੈ, ਇਹ ਦੋ ਸ਼ਬਦਾਂ ਦੇ ਮੇਲ ਤੋਂ ਬਣਿਆ, ਇੱਕ ਜਨਮ ਤੋਂ, ਦੂਜਾ ਸਾਖੀ ਤੋਂ। ਜਨਮ ਦਾ ਅਰਥ ਹੈ ਜੀਵਨ, ਕਿਉਂਕਿ ਇਹਨਾਂ ਵਿੱਚ ਨਾਇਕ ਦੇ ਜੀਵਨ ਦਾ ਸਮੁੱਚਾ ਬਿਰਤਾਂਤ ਪੇਸ਼ ਕੀਤਾ ਜਾਂਦਾ। ਕਈ ਵਾਰੀ janamsakhi ਦੀ ਥਾਂ ਸਾਖੀ ਸ਼ਬਦ ਵੀ ਵਰਤ ਲਿਆ ਜਾਂਦਾ, ਜਿਵੇਂ ਪੁਰਾਤਨ janamsakhi ਦਾ ਨਾਂ ਸਾਖੀ ਸ਼੍ਰੀ ਬਾਬੇ ਨਾਨਕ ਜੀ ਕੀ ਵੀ ਲਿਖਿਆ ਮਿਲਦਾ। ਪੰਜਾਬੀ ਵਿੱਚ ਸਭ ਤੋਂ ਪ੍ਰਾਚੀਨ janamsakhi ਜੋ ਮਿਲਦੀ ਹੈ, ਉਸ ਦਾ ਨਾਂ ਹੈਗਾ ਪੁਰਾਤਨ janamsakhi, ਜਿਹੜੀ 1558 ਈਸਵੀ ਦੇ ਨੇੜੇ ਤੇੜੇ ਕਿਸੇ ਸ਼ਰਧਾਲੂ ਸਿੱਖ ਨੇ ਲਿਖੀ। ਇਸ ਤੋਂ ਪਿੱਛੋਂ ਬਹੁਤ ਸਾਰੇ ਜਨਮ ਸਾਖੀਆਂ ਲਿਖੀਆਂ ਗਈਆਂ, ਜਿਨ੍ਹਾਂ ਵਿੱਚੋਂ ਮਿਹਰਬਾਨ ਵਾਲੀ janamsakhi, ਭਾਈ ਵਾਲੇ ਵਾਲੀ janamsakhi ਤੇ ਹਿੰਦਾਲੀਏ ਵਾਲੀ janamsakhi ਵਧੇਰੇ ਪ੍ਰਸਿੱਧ ਨੇ। ਪਰਚੀਆਂ ਦਾ ਸੰਗ੍ਰਹਿ ਵੀ ਜਨਮ ਸਾਖੀਆਂ ਦੇ ਹੀ ਬਦਲਵਾਂ ਰੂਪ ਹੈ। ਮਤਲਬ ਕਿ ਜੇ ਆਪਾਂ ਕਹਿ ਸਕਦੇ ਵੀ ਜਨਮ ਸਾਖੀਆਂ ਦਾ ਬਦਲਵਾਂ ਰੂਪ ਕੀ ਆ, ਤਾਂ ਉਹ ਪਰਚੀਆਂ ਨੇ। ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਨਾਲ ਸੰਬੰਧਿਤ 19ਵੀਂ ਸਦੀ ਦੇ ਪਹਿਲੇ ਅੱਧ ਵਿੱਚ ਮਾਲਵੇ ਦੇਸ਼ ਦੀ ਰਟਨ ਸਾਖੀ, ਸਾਖੀ ਪੋਥੀ ਨਾਂ ਦੀਆਂ ਜਨਮ ਸਾਖੀਆਂ ਲਿਖੀਆਂ ਗਈਆਂ ਨੇ। ਇਹਨਾਂ ਤੋਂ ਇਲਾਵਾ ਭਗਤ ਕਬੀਰ ਜੀ, ਗੁਰੂ ਰਵਿਦਾਸ ਜੀ, ਭਗਤ ਨਾਮਦੇਵ ਜੀ, ਇਹਨਾਂ ਭਗਤਾਂ ਦੀਆਂ ਜਨਮ ਸਾਖੀਆਂ ਵੀ ਉਪਰੋਕਤ ਜਨਮ ਸਾਖੀਆਂ ਦੀਆਂ ਪਰੰਪਰਾਵਾਂ ਦੇ ਅਨੁਸਾਰ ਲਿਖੀਆਂ ਗਈਆਂ ਨੇ। janamsakhi ਸਾਹਿਤ ਬਹੁਤ ਲੋਕਪ੍ਰਿਯ ਰਿਹਾ ਅਤੇ ਇਹ ਪੰਜਾਬ ਦੇ ਘਰ ਘਰ ਪਹੁੰਚੀ ਆ ਅਤੇ ਇਹਨਾਂ ਗੁਰਮਤਿ ਦਰਸ਼ਨ ਨੂੰ ਬੱਚੇ ਬੱਚੇ ਤੱਕ ਪਹੁੰਚਾਇਆ, ਮਤਲਬ ਕਿ ਗੁਰਮਤਿ ਨੂੰ ਹਰ ਤੱਕ ਪਹੁੰਚਾਇਆ। janamsakhi ਵਿੱਚ ਨਾਇਕ ਦੇ ਜੀਵਨ ਚਰਿੱਤਰ ਦੇ ਇਤਿਹਾਸਿਕ ਪੱਖ ਨਾਲੋਂ ਲੋਕ ਮਾਨਸ ਅਤੇ ਸੱਚ ਨੂੰ ਵਧੇਰੇ ਸੰਯੋਗਤਾ ਨਾਲ ਇਹਦੇ ਵਿੱਚ ਪੇਸ਼ ਕੀਤਾ ਗਿਆ ਹੁੰਦਾ। janamsakhi ਜੀਵਨੀ ਅਤੇ ਮਹਾਂਕਾਵਿ ਤੋਂ ਬਿਲਕੁਲ ਅਲੱਗ ਸਾਹਿਤ ਵਿਧਾ ਹੈ, ਜੀਵਨੀ ਅਤੇ ਮਹਾਂਕਾਵਿ ਤੋਂ ਅਲੱਗ ਹੈ। ਇਸ ਦੇ ਉਹਨਾਂ ਨਾਲੋਂ ਵੱਖਰੇ ਤੱਤ ਅਤੇ ਲੱਛਣ ਨੇ। janamsakhi ਦਾ ਵਿਸ਼ੇਸ਼ ਲੱਛਣ ਇਹ ਹੈ ਕਿ ਇਸ ਦਾ ਲੇਖਕ ਸ਼ਰਧਾਵਾਨ ਹੋ ਕੇ ਲਿਖਦਾ, ਮਤਲਬ ਕਿ ਜਿਨ੍ਹਾਂ ਬਾਰੇ janamsakhi ਲਿਖ ਰਿਹਾ ਉਹਨਾਂ ਪ੍ਰਤੀ ਸ਼ਰਧਾਵਾਨ ਹੁੰਦਾ। ਉਹ ਆਪਣੇ ਨਾਇਕ ਨੂੰ ਉਸ ਤੋਂ ਪਹਿਲਾਂ ਹੋਈਆਂ ਅਧਿਆਤਮਕ ਹਸਤੀਆਂ, ਆਗੂਆਂ, ਅਵਤਾਰਾਂ ਅਤੇ ਦੇਵੀ ਦੇਵਤਿਆਂ ਨਾਲੋਂ ਨੀਵਾਂ ਨਹੀਂ ਹੋਣ ਦੇਣਾ ਚਾਹੁੰਦਾ, ਬਲਕਿ ਵੱਧ ਉਚੇਰਾ ਸਿੱਧ ਕਰਨ ਦੇ ਯਤਨ ਕਰਦਾ ਜਾਂ ਉਹਨਾਂ ਦੇ ਬਰਾਬਰ, ਜਾਂ ਫਿਰ ਉਹ ਆਪਣੇ ਨਾਇਕ ਦਾ ਸੰਬੰਧ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਸਥਾਪਿਤ ਅਧਿਆਤਮਕ ਹਸਤੀਆਂ ਨਾਲ ਜੋੜ ਦਿੰਦਾ। ਇਸ ਤਰ੍ਹਾਂ janamsakhi ਵਿੱਚ ਪਰਾਸਰੀਰਕ ਹਸਤੀਆਂ ਅਤੇ ਕਰਾਮਾਤਾਂ ਦਾ ਪ੍ਰਵੇਸ਼ ਵੱਧ ਜਾਂਦਾ, ਜਿਸ ਕਰਕੇ janamsakhi ਵਿੱਚ ਮਿਥਿਹਾਸਿਕ ਤੱਤ ਘੁਲ ਮਿਲ ਜਾਂਦੇ ਨੇ। ਫਲਸਰੂਪ ਯਥਾਰਥ ਨਾਲ ਰੋਮਾਂਚਿਕਤਾ ਦਾ ਤੱਤ ਵਧੇਰੇ ਖੂਬੀ ਨਾਲ ਉੱਭਰਦਾ। ਇੱਕ ਗੁਰੂ ਸੰਬੰਧੀ ਲਿਖੀਆਂ ਗਈਆਂ ਭਿੰਨ ਭਿੰਨ ਜਨਮ ਸਾਖੀਆਂ ਵਿੱਚ ਨਾ ਤਾਂ ਸਾਰੀਆਂ ਸਾਖੀਆਂ ਇੱਕੋ ਜਿਹੀਆਂ ਹੁੰਦੀਆਂ ਨੇ ਅਤੇ ਨਾ ਹੀ ਕਰਾਮਾਤੀ ਅੰਸ਼ ਇੱਕੋ ਜਿਹਾ। ਕਈ ਸਾਖੀਆਂ ਵਿੱਚ ਕਰਾਮਾਤੀ ਤੱਤ ਨਾ ਹੋਣ ਦੇ ਬਰਾਬਰ ਹੈ। ਆਮ ਕਰਕੇ ਮਗਰੋਂ ਲਿਖੀਆਂ ਜਨਮ ਸਾਖੀਆਂ ਵਿੱਚ ਅਲੌਕਿਕ ਅੰਸ਼ ਦਾ ਵਾਧਾ ਹੋਇਆ। ਕਈ ਵਾਰੀ ਇੱਕ janamsakhi ਵਿਚਲੀ ਸਾਖੀ ਦੂਜੀ janamsakhi ਵਿੱਚ ਨਹੀਂ ਮਿਲਦੀ। janamsakhi ਦਾ ਇੱਕ ਹੋਰ ਲੱਛਣ ਇਹ ਹੈ ਕਿ ਉਸ ਵਿਚਲੀਆਂ ਸਾਖੀਆਂ ਦੀ ਆਤਮਾ ਸਮਕਾਲੀ ਧਰਮਾਂ ਦੀਆਂ ਧਾਰਮਿਕ ਕਥਾਵਾਂ ਨਾਲ ਜੁੜੀ ਹੋਈ ਹੁੰਦੀ ਹੈ। ਇਸ ਕਰਕੇ ਕਈ ਵਾਰੀ ਲੇਖਕ ਨਾਇਕ ਤੋਂ ਪੂਰਬਲੀਆਂ ਜਾਂ ਲੇਖਕ ਅਤੇ ਨਾਇਕ ਵਿਚਕਾਰਲੀਆਂ ਵਾਪਰੀਆਂ ਘਟਨਾਵਾਂ ਜਾਂ ਪ੍ਰਚਲਿਤ ਕਥਾਵਾਂ ਨੂੰ ਵੀ ਅਚੇਤ ਜਾਂ ਸੁਚੇਤ ਰੂਪ ਦੇ ਵਿੱਚ ਨਾਇਕ ਦੇ ਜੀਵਨ ਨਾਲ ਜੋੜੀ ਜਾਂਦਾ। ਸਾਖੀਕਾਰ ਪੀੜ੍ਹੀ ਦਰ ਪੀੜ੍ਹੀ ਚੱਲੀਆਂ ਆ ਰਹੀਆਂ ਸਾਖੀਆਂ ਨੂੰ ਕਲਮਬੰਦ ਕਰਦਾ ਹੈ। ਇਸ ਤਰ੍ਹਾਂ ਦੂਜੇ ਧਰਮ ਦੀਆਂ ਕਥਾਵਾਂ ਵੀ ਰੂਪਾਂਤਰਿਤ ਹੋ ਕੇ ਲੇਖਕ ਦੇ ਨਾਇਕ ਨਾਲ ਜੁੜ ਜਾਂਦੀਆਂ ਨੇ। ਇਸ ਤਰ੍ਹਾਂ ਇਹਨਾਂ ਕਥਾਵਾਂ ਦਾ ਸਮਕਾਲੀਨ ਸਮਾਜ ਦੇ ਇਤਿਹਾਸ ਅਤੇ ਲੋਕ ਮਾਨਸ ਦੀ ਚਿੱਤਵਿਧੀ ਵਿੱਚ ਇੱਕ ਅਦਿੱਖ ਜਿਹਾ ਚੱਕਰ ਚੱਲ ਪੈਂਦਾ। ਕਈ ਵਾਰੀ ਇਹਨਾਂ ਦਾ ਮੁਹਾਂਦਰਾ ਇੰਨਾ ਬਦਲ ਜਾਂਦਾ ਕਿ ਵਿਦਵਾਨਾਂ ਨੂੰ ਇਹ ਭੁਲੇਖਾ ਲੱਗ ਜਾਂਦਾ ਕਿ janamsakhi ਦਾ ਮੁਹਾਂਦਰਾ ਇਤਿਹਾਸਿਕ ਹੁੰਦਾ। ਸਨਾਤਨੀ ਵਿਚਾਰਾਂ ਦੇ ਲੋਕ ਇਸ ਨੂੰ ਇਤਿਹਾਸਿਕ ਪ੍ਰਮਾਣ ਵਜੋਂ ਵਰਤਦੇ ਨੇ। janamsakhi ਵਿੱਚ ਸਮਕਾਲੀਨ ਲੋਕਾਂ ਦੀ ਸੰਸਕ੍ਰਿਤੀ ਛਿਪੀ ਵੀ ਹੁੰਦੀ ਹੈ। janamsakhi ਵਿੱਚ ਨਾਇਕ ਦੇ ਵਿਅਕਤੀਤਵ ਦੀ ਉਸਾਰੀ ਲੇਖਕ ਦੇ ਵਿਚਾਰਾਂ ਤੋਂ ਬਾਹਰ ਨਹੀਂ ਹੁੰਦੀ। janamsakhi ਦਾ ਆਕਾਰ ਵੀ ਨਿਸ਼ਚਿਤ ਨਹੀਂ ਹੁੰਦਾ। ਇਸ ਵਿੱਚ ਵਾਰਤਕ ਦੇ ਨਾਲ ਨਾਲ ਪ੍ਰਭਾਵ ਨੂੰ ਡੂੰਘਾ ਕਰਨ ਦੇ ਲਈ ਦੋਹਰੇ ਜਾਂ ਹੋਰ ਕਾਵਿ ਬੰਦ ਵੀ ਦਿੱਤੇ ਜਾਂਦੇ ਨੇ। janamsakhi ਦਾ ਲੇਖਕ ਪ੍ਰਮਾਣਿਕਤਾ ਲਈ ਨਾਇਕ ਦੀ ਬਾਣੀ ਵਿੱਚੋਂ ਤੁਕਾਂ ਦਿੰਦਾ ਅਤੇ ਕਈ ਵਾਰ ਉਹ ਤੁਕਾਂ ਦਾ ਟੀਕਾ ਵੀ ਕਰਦਾ, ਵਿਆਖਿਆ ਵੀ ਦਿੰਦਾ ਅਤੇ ਉਹਨਾਂ ਸ਼ਬਦਾਂ ਦੇ ਪਰਮਾਰਥ ਬਾਰੇ ਵੀ ਦੱਸਦਾ।
janamsakhi ਜਗੀਰਦਾਰੀ ਸਮਾਜ ਦੀ ਸੰਸਕ੍ਰਿਤੀ ਦੀ ਬੜੀ ਬਰੀਕ ਬੀਣੀ ਨਾਲ ਤਸਵੀਰ ਪੇਸ਼ ਕਰਦੀ ਆ। ਜਿਵੇਂ ਕਿ ਉਦਾਹਰਨ ਦੇ ਤੌਰ 'ਤੇ, ਕਲਰ ਕੀਆ ਵਣਜਾਰੀਆ ਝੁੰਗੇ ਮੁਸਕ ਮੰਗੇਨ, ਅਮਲਾ ਬਾਝੋਂ ਨਾਨਕਾ ਕਿਉ ਕਰ ਖਸਮ ਮਿਲੇਨ। ਪੁਰਾਤਨ janamsakhi. ਹਾਂਜੀ, ਅਗਲਾ ਹੈਗਾ ਆਪਣਾ ਸਾਹਿਤ ਰੂਪ salok। Salok ਆ ਜਿਹੜੇ ਕਿ ਸੰਸਕ੍ਰਿਤ ਦੇ ਸ਼ਬਦ salok ਸ਼ਲੋਕ ਦਾ ਪੰਜਾਬੀ ਰੂਪ ਹੈ। ਇਹਦੇ ਦੋ ਅਰਥ ਨੇ, ਇੱਕ ਤਾਂ ਵਿਸ਼ੇਸ਼ ਆ ਤੇ ਦੂਜਾ ਸਧਾਰਨ। ਵਿਸ਼ੇਸ਼ ਅਰਥ ਦੇ ਵਿੱਚ ਇਹ ਇੱਕ ਅਨੁਸ਼ਟੁਪ ਛੰਦ ਹੈ। ਇਸ ਮਾਤਰਿਕ ਛੰਦ ਦੇ ਵਿੱਚ ਚਾਰ ਪਦ ਤੇ ਹਰ ਪਦ ਦੇ ਵਿੱਚ ਅੱਠ ਮਾਤਰਾਵਾਂ ਹੁੰਦੀਆਂ, ਜਿਵੇਂ ਕਿ ਅਸ਼ਟਪਦੀ ਹੁੰਦੀਆਂ ਨੇ, salok ਅਸ਼ਟਪਦੀਆਂ ਸੁਖਮਨੀ ਸਾਹਿਬ ਦੇ ਵਿੱਚ ਨੇ। ਇਸ ਮਾਤਰਿਕ ਛੰਦ ਦੇ ਵਿੱਚ ਚਾਰ ਪਦ ਤੇ ਹਰ ਪਦ ਦੇ ਵਿੱਚ ਕਿੰਨੀਆਂ ਮਾਤਰਾਵਾਂ ਹੁੰਦੀਆਂ ਨੇ? ਅੱਠ ਮਾਤਰਾਵਾਂ ਹੁੰਦੀਆਂ ਨੇ। ਇਸ ਤਰ੍ਹਾਂ ਇਸ ਵਿੱਚ ਮਾਤਰਾ ਦੀ ਕੁੱਲ ਗਿਣਤੀ 32 ਹੁੰਦੀ ਹੈ। ਕਈ ਵਾਰੀ ਤੁਕਾਂ ਦੇ ਸੰਬੰਧ ਵਿੱਚ ਸੁਤੰਤਰਤਾ ਹੁੰਦੀ ਹੈ। ਇਸ ਛੰਦ ਦੀ ਸਭ ਤੋਂ ਪਹਿਲਾਂ ਵਰਤੋਂ ਰਿਸ਼ੀ ਵਾਲਮੀਕ ਨੇ ਕੀਤੀ ਹੈ। salok ਆ ਜਿਹੜਾ ਸਾਹਿਤ ਰੂਪ, ਇਹਦੀ ਸਭ ਤੋਂ ਪਹਿਲਾਂ ਵਰਤੋਂ ਰਿਸ਼ੀ ਵਾਲਮੀਕ ਨੇ ਕੀਤੀ ਆ। ਸੰਸਕ੍ਰਿਤ ਵਿੱਚ ਇਸ ਛੰਦ ਵਿੱਚ ਬਹੁਤ ਜ਼ਿਆਦਾ ਵਰਤੋਂ ਹੋਣ ਕਰਕੇ ਸੰਸਕ੍ਰਿਤ ਦੇ ਲਗਭਗ ਸਾਰੇ ਛੰਦਾਂ ਨੂੰ salok ਹੀ ਕਹਿ ਲਿਆ ਜਾਂਦਾ। salok ਦਾ ਸਧਾਰਨ ਅਰਥ ਹੈਗਾ ਪ੍ਰਸ਼ੰਸਾ ਜਾਂ ਉਸਤਤ। ਜਿਸ ਛੰਦ ਵਿੱਚ ਪ੍ਰਸ਼ੰਸਾ ਜਾਂ ਉਸਤਤ ਹੋਵੇ, ਉਸ ਨੂੰ ਆਪਾਂ ਕੀ ਕਹਿੰਦੇ ਹਾਂ? salok ਕਿਹਾ ਜਾਂਦਾ। ਗੁਰਬਾਣੀ ਦੇ ਵਿੱਚ ਸੁਖਮਨੀ ਸਾਹਿਬ ਦੇ ਵਿੱਚ ਇਸ ਦੀ ਵਰਤੋਂ ਪਦ ਕਾਵਿ ਲਈ ਵੀ ਕੀਤੀ ਗਈ ਹੈ। ਸੰਸਕ੍ਰਿਤ ਸਾਹਿਤ ਪ੍ਰਕਿਰਤ ਤੇ ਅਪਭ੍ਰੰਸ਼ ਤੋਂ ਹੁੰਦਾ ਹੋਇਆ salok ਮੱਧ ਯੁੱਗ ਤੱਕ ਪਹੁੰਚਿਆ। ਨਾਥਾਂ, ਜੋਗੀਆਂ ਤੇ ਕਬੀਰ ਆਦਿ ਸੰਤਾਂ ਨੇ salok ਦੀ ਬਹੁਤ ਵਰਤੋਂ ਕੀਤੀ ਆ। ਪੰਜਾਬੀ ਵਿੱਚ salok ਦੀ ਸਭ ਤੋਂ ਪਹਿਲੀ ਵਰਤੋਂ ਸ਼ੇਖ ਫਰੀਦ ਜੀ ਦੀ ਬਾਣੀ ਵਿੱਚ ਹੋਈ ਆ। ਮਤਲਬ ਕਿ ਜੇ ਆਪਾਂ ਕਹੀਏ ਕਿ ਪੰਜਾਬੀ ਦੇ ਵਿੱਚ ਸਭ ਤੋਂ ਪਹਿਲਾਂ ਵਰਤੋਂ ਕਿਹਨੇ ਕੀਤੀ ਆ, ਤਾਂ ਉਹ ਸ਼ੇਖ ਫਰੀਦ ਜੀ ਦੁਆਰਾ ਕੀਤੀ ਗਈ ਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ salok ਦਰਜ ਨੇ। ਬਹੁਤਾ ਕਰਕੇ salok ਵਾਰਾਂ ਦੀਆਂ ਪੌੜੀਆਂ ਤੋਂ ਪਹਿਲਾਂ ਆਉਂਦੇ ਨੇ, ਪਹਿਲਾਂ ਦਰਜ ਨੇ। ਗੁਰੂ ਸਾਹਿਬਾਂ ਨੇ ਕੁਝ salok ਵਾਰਾਂ ਤੇ ਵਧੀਕ ਸਿਰਲੇਖ ਹੇਠ ਵੀ ਦਰਜ ਕੀਤੇ ਨੇ। ਕੁਝ salok ਮੁੱਖ ਬਾਣੀਆਂ ਜਪਜੀ ਸਾਹਿਬ, ਸੁਖਮਨੀ ਸਾਹਿਬ ਦੇ ਨਾਲ ਦਰਜ ਨੇ। ਸ਼ੇਖ ਫਰੀਦ ਜੀ ਤੇ ਕਬੀਰ ਜੀ ਦੇ salok ਵੱਖਰੇ ਸਿਰਲੇਖਾਂ ਹੇਠ ਦਰਜ ਨੇ। salok ਲਈ ਕੋਈ ਛੰਦ ਰੂਪ ਨਿਸ਼ਚਿਤ ਨਹੀਂ ਤੇ ਨਾ ਹੀ ਪੰਕਤੀਆਂ ਦੀ ਗਿਣਤੀ ਨਿਸ਼ਚਿਤ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇੱਕ ਪੰਕਤੀ ਤੋਂ 26 ਪੰਕਤੀਆਂ ਦੇ salok ਵੀ ਮਿਲ ਜਾਂਦੇ ਨੇ। ਇਸ ਤਰ੍ਹਾਂ ਇਸ ਨੂੰ ਛੰਦ ਰੂਪ ਕਹਿਣਾ ਠੀਕ ਨਹੀਂ ਪ੍ਰਤੀਤ ਹੁੰਦਾ। ਇਹ ਇੱਕ ਪ੍ਰਕਾਰ ਦਾ ਤੁਕ ਸਮੂਹ ਹੁੰਦਾ, ਜਿਸ ਵਿੱਚ ਇੱਕੋ ਵਿਚਾਰ ਦੀ ਪ੍ਰਧਾਨਤਾ ਹੁੰਦੀ ਹੈ, ਇੱਕੋ ਵਿਚਾਰ ਦੀ। ਇਸ ਪ੍ਰਕਾਰ ਇਹ ਇੱਕ ਤਰ੍ਹਾਂ ਦਾ ਸ਼ੈਲੀਗਤ ਰੂਪ ਬਣ ਕੇ ਰਹਿ ਗਿਆ, ਜਿਸ ਵਿੱਚ ਕਲਾ ਪੱਖੋਂ ਵਿਚਾਰ ਪ੍ਰਧਾਨ ਰਹਿੰਦਾ। ਗੁਰਬਾਣੀ ਦੇ ਸ਼ਲੋਕਾਂ ਵਿੱਚ ਕਿਸੇ ਖਾਸ ਛੰਦ ਦੇ ਨਿਯਮ ਨੂੰ ਨਹੀਂ ਅਪਣਾਇਆ ਗਿਆ।
ਪਰ ਕਿਤੇ ਕਿਤੇ ਦੋਹਰਾ, ਹਾਕਲ, ਸਾਰ, ਚੰਦਰਮਨ, ਉਲਾਲਾ, ਸਰਸੀ, ਸੁਖਦਾ, ਚੌਪਈ ਇਹਨਾਂ ਛੰਦਾਂ ਦੇ ਲੱਛਣ ਵੀ ਦੇਖੇ ਜਾ ਸਕਦੇ ਨੇ। ਇਹਨਾਂ ਵਿੱਚ ਮਾਤਰਾ ਦੀ ਗਿਣਤੀ ਦੇ ਤੋਲ ਤੁਕਾਂਤ ਵੱਲ ਬਹੁਤਾ ਧਿਆਨ ਨਹੀਂ ਦਿੱਤਾ ਗਿਆ। ਉਂਝ ਇਹਨਾਂ ਵਿੱਚ ਪੰਜਾਬੀ ਭਾਸ਼ਾ ਦੀ ਰੰਗਣ ਬਾਕੀ ਬਾਣੀ ਨਾਲੋਂ ਵਧੇਰੇ ਆ। ਸਲੋਕਾਂ ਦਾ ਵਿਸ਼ਾ ਖੇਤਰ ਵੀ ਬਹੁਤ ਵਿਸ਼ਾਲ ਆ। ਇਹਨਾਂ ਵਿੱਚ ਪਰੰਪਰਾਗਤ ਰੂੜ, ਧਾਰਮਿਕ ਕਰਮਕਾਂਡ ਤੇ ਬਾਹਰਲੇ ਅਡੰਬਰਾਂ ਦੀ ਆਲੋਚਨਾ ਕਰਕੇ ਉਹਨਾਂ ਥਾਂ ਕਲਿਆਣਕਾਰੀ ਜੀਵਨ ਵਿਧੀ ਦੇ ਸੁਝਾਅ ਦਿੱਤੇ ਗਏ ਨੇ। ਇਹਨਾਂ ਵਿੱਚ ਬਾਕੀ ਬਾਣੀ ਨਾਲੋਂ ਬੌਧਿਕਤਾ ਤੇ ਤਾਰਕਿਕਤਾ ਵਧੇਰੇ ਆ। ਵਿਸ਼ੇ ਦੀ ਦ੍ਰਿਸ਼ਟੀ ਤੋਂ ਇਹਨਾਂ ਨੂੰ ਪੰਜ ਵਰਗਾਂ ਵਿੱਚ ਵੰਡਿਆ ਜਾ ਸਕਦਾ: ਪ੍ਰਭੂ ਦੀ ਉਸਤਤ, ਸਮਾਜਿਕ ਕੁਰੀਤੀਆਂ ਦਾ ਖੰਡਨ, ਧਾਰਮਿਕ ਕਰਮਕਾਂਡਾਂ ਦੀ ਨਿਰਸਾਰਤਾ, ਰਾਜਨੀਤਿਕ ਭ੍ਰਿਸ਼ਟਾਚਾਰ ਤੇ ਸਦਾਚਾਰ। ਇਹਨਾਂ ਵਿਚਲਾ ਯੁੱਗ ਚਿੱਤਰਣ ਬੜਾ ਸਜੀਵ ਤੇ ਯਥਾਰਥਕ ਹੈ। ਇਹਨਾਂ ਦੀ ਰਚਨਾ ਵੱਖ-ਵੱਖ ਪਰਿਸਥਿਤੀਆਂ ਵਿੱਚ ਹੋਈ ਹੋਣ ਕਰਕੇ ਇਹਨਾਂ ਦੇ ਵਿਸ਼ੇ ਤੇ ਭਾਵ ਸੰਬੰਧੀ ਕੋਈ ਤਾਲਮੇਲ ਨਹੀਂ। ਸੋਢੀ ਮਿਹਰਬਾਨ ਦੀ ਸੰਪਰਦਾਇ ਵੱਲੋਂ ਰਚੇ ਗਏ ਸਾਹਿਤ ਵਿੱਚ ਵੀ ਬਹੁਤ ਸਾਰੇ ਸਲੋਕ ਮਿਲਦੇ ਨੇ। ਪ੍ਰਾਣ ਸੰਗਲੀ ਵਿੱਚ ਵੀ ਬਹੁਤ ਸਾਰੇ ਸਲੋਕ ਦਰਜ ਨੇ, ਪਰ ਜੋ ਭਾਵ ਸੁੰਦਰਤਾ ਤੇ ਵਿਚਾਰ ਸਪਸ਼ਟ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਲੋਕਾਂ ਵਿੱਚ ਹੈ, ਉਹ ਇਹਨਾਂ ਵਿੱਚ ਨਹੀਂ। ਫਰੀਦਾ ਗਲੀਏ ਚਿੱਕੜ ਦੂਰ, ਘਰ ਨਾਲ ਪਿਆਰ ਨੇਹ, ਚੱਲਾਂ ਤਾਂ ਭਿੱਜੇ ਕੰਬਲੀ, ਰਹਾਂ ਤਾਂ ਟੁੱਟੇ ਨੇਹ। ਭਿੱਜੋ ਸੀਜੋ ਕੰਬਲੀ, ਅੱਲਾ ਵਰਸਾਓ ਮੀਂਹ, ਜਾਏ ਮਿਲਾ ਤਿਨ੍ਹਾਂ ਸੱਜਣਾ, ਟੁੱਟੇ ਨਾਹੀ ਨੇਹ। ਹਾਂਜੀ, ਜਿਹੜੇ ਨੈਕਸਟ ਨੇ ਉਹ ਆਪਾਂ ਅਲੱਗ ਵੀਡੀਓ 'ਚ ਲੈ ਕੇ ਆਵਾਂਗੇ। Thanks.